ਅਗਲੀ ਗੱਲ ਕਰੀਏ ਇੱਕ ਸਕੂਲ ਦੀ, ਜਿੱਥੇ ਸਕੂਲ ਵਾਲੇ ਝੋਲੇ ਦੇ ਵਿੱਚ ਜਿਹੜੀ 7ਵੀਂ ਜਮਾਤ ਦੀ ਵਿਦਿਆਰਥਣ ਹੈ ਉਹ ਪਿਸਤੌਲ ਪਾ ਲਏ ਜੀ।
ਬਿਲਕੁਲ ਜੀ, ਇਹ ਅੰਮ੍ਰਿਤਸਰ ਖੇਤਰ ਨਾਲ ਸੰਬੰਧਿਤ ਘਟਨਾ ਹੈ।
ਜੀ।
ਅੰਮ੍ਰਿਤਸਰ ਖੇਤਰ ਦੇ ਭਿੱਖੀਵਿੰਡ ਦੇ ਵਿੱਚ ਇੱਕ ਸਕੂਲ ਦੀ 7ਵੀਂ ਜਮਾਤ ਦੀ, ਮਤਲਬ 13 ਸਾਲ ਦੀ, 12-13 ਸਾਲ ਦੀ ਜਵਾਕੜੀ, ਉਹ ਆਪਣੇ ਪਿਓ ਦਾ ਲਾਇਸੈਂਸੀ ਰਿਵਾਲਵਰ ਝੋਲੇ 'ਚ ਪਾ ਕੇ ਨਾਲ ਲੈ ਗਈ।
ਹੂੰ ਹੂੰ। ਠੀਕ ਹੈ। ਠੀਕ ਹੈ ਜੀ।
ਇਹ ਘਟਨਾ ਕੋਈ 26 ਅਪ੍ਰੈਲ ਦੀ ਹੈ, ਪਰ ਇਹ ਚਰਚਾ 'ਚ ਕਦੋਂ ਆਈ?
ਹੂੰ।
ਜਦੋਂ ਬੱਚਿਆਂ ਦੇ ਮਾਪਿਆਂ ਦਾ ਜਿਹੜਾ WhatsApp group ਬਣਿਆ, ਉਹਦੇ ਵਿੱਚ ਇਹਨੂੰ ਲੈ ਕੇ ਗੱਲਬਾਤ ਤੁਰੀ।
ਹੂੰ ਹੂੰ। ਹੂੰ।
ਹੁਣ ਹੋਇਆ ਕੀ ਹੋਏਗਾ ਕਿ ਹੁਣ ਜਦੋਂ ਕਿ ਇਹ ਅਜੇ ਤੱਕ ਕੋਈ ਸਾਹਮਣੇ ਨਹੀਂ ਆਇਆ ਕਿ ਉਹ ਬੱਚੀ ਕਿਸੇ ਨੂੰ ਡਰਾਉਣ ਲਈ ਲਿਆਈ ਸੀ, ਕਿਸੇ ਨੂੰ ਦਿਖਾਉਣ ਲਈ ਲਿਆਈ ਸੀ, ਹੈ ਨਾ, ਕੋਈ ਉਹਨੂੰ ਸ਼ੌਂਕ ਲੱਗ ਗਿਆ, ਕੋਈ ਉਹਨੂੰ ਗੀਤਾਂ ਗਾਣਿਆਂ ਤੋਂ ਪਤਾ ਲੱਗ ਗਿਆ, ਕਿੱਥੋਂ ਉਹਦੇ ਮਨ 'ਚ ਭਾਵ ਜਾਗ ਗਿਆ ਕਿ ਮੈਂ ਸਕੂਲ 'ਚ ਲਿਜਾ ਸਕਦੀ ਹਾਂ ਇਹ ਚੀਜ਼ ਨੂੰ।
ਜੀ। ਹੂੰ। ਹੂੰ ਹੂੰ। ਹੂੰ ਹੂੰ।
ਪਰ ਇਹ ਜ਼ਰੂਰ ਹੈ ਕਿ ਜਦੋਂ ਇਹ ਬੱਚੀ ਸਕੂਲ 'ਚ ਪਿਸਤੌਲ ਲਿਆਈ ਤਾਂ ਉਹਦੇ ਕਲਾਸ ਵਾਲਿਆਂ ਨੂੰ, ਉਹਦੀ ਨਾਲ ਦੀਆਂ ਸਹੇਲੀਆਂ ਨੂੰ, ਹੋਰ ਜਮਾਤੀਆਂ ਨੂੰ, ਬੱਚਿਆਂ ਦੇ ਵਿੱਚ ਇਹ ਗੱਲ ਤੁਰ ਗਈ ਤੇ ਕਿਸੇ ਨਾ ਕਿਸੇ ਸੈਂਸਿਟਿਵ ਬੱਚੇ ਨੇ ਜਾ ਕੇ ਆਪਣੇ ਘਰੇ ਵੀ ਗੱਲ ਕੀਤੀ ਹੋਣੀ, ਤੇ ਉਹ ਘਰੇ ਗੱਲ ਚੋਂ ਮਾਪਿਆਂ ਨੂੰ ਪਤਾ ਲੱਗੀ ਤੇ ਮਾਪਿਆਂ ਨੇ ਇਸ ਗਰੁੱਪ 'ਚ ਚਰਚਾ ਛੇੜੀ ਕਿ ਏਦਾਂ ਦੀ ਗੱਲ ਸਾਹਮਣੇ ਆ ਰਹੀ ਹੈ ਵੀ।
ਜੀ। ਹੂੰ। ਜੀ।
ਉਹ ਚਰਚਾ ਜਾ ਕੇ ਡੀਐਸਪੀ ਸਾਹਿਬ ਤੱਕ ਪਹੁੰਚ ਗਈ ਉਸ ਇਲਾਕੇ ਤੇ ਉਸ ਇਲਾਕੇ ਦੇ ਡੀਐਸਪੀ ਨੇ ਜਦੇ ਸਕੂਲ ਪ੍ਰਬੰਧਨ ਨਾਲ, ਪ੍ਰਿੰਸੀਪਲ ਨਾਲ ਰਾਬਤਾ ਕੀਤਾ ਤੇ ਪ੍ਰਿੰਸੀਪਲ ਨੇ, ਸਕੂਲ ਪ੍ਰਬੰਧਕਾਂ ਨੇ ਇਹ ਗੱਲ ਕਬੂਲੀ ਕਿ ਹਾਂਜੀ ਇਹ ਘਟਨਾ ਵਾਪਰੀ ਸੀ, ਸਾਨੂੰ ਸਾਡੇ ਧਿਆਨ 'ਚ ਹੈ।
ਅੱਛਾ। ਹੂੰ। ਹੂੰ ਹੂੰ।
ਉਹ ਕਹਿੰਦੇ ਜੀ ਐਡਾ ਵੱਡਾ ਮਸਲਾ ਸੀ, ਤੁਸੀਂ ਸਾਡੇ ਧਿਆਨ 'ਚ ਕਿਉਂ ਨਹੀਂ ਲਿਆ?
ਹੂੰ ਹੂੰ। ਪੁਲਿਸ ਦੇ ਧਿਆਨ ਚ ਆਈ। ਹੂੰ।
ਤੇ ਉਹ ਤੋਂ ਬਾਅਦ ਸ਼ਿਕਾਇਤ ਫਿਰ ਲਿਖਤੀ ਦਿੱਤੀ ਪ੍ਰਿੰਸੀਪਲ ਨੇ, ਤੇ ਲਿਖਤੀ ਸ਼ਿਕਾਇਤ ਦੇ ਆਧਾਰ ਦੇ ਉੱਤੇ ਉਸ ਬੱਚੀ ਦੇ ਪਿਤਾ ਦੇ ਖਿਲਾਫ ਆਰਮਜ਼ ਐਕਟ ਦਾ ਧਾਰਾ 25, 30 ਤੇ ਹੈ ਨਾ ਭਾਰਤੀ ਜਿਹੜੀ ਨਿਆਂਪਾਲਿਕਾ ਦੀ ਧਾਰਾ 258, 288 ਉਹ ਲਾਈ ਗਈ।
ਹੂੰ ਹੂੰ। ਹੂੰ। ਹਾਂਜੀ। ਠੀਕ ਹੈ।
ਸੋ ਇਹ ਧਾਰਾਵਾਂ ਲਾ ਕੇ ਮਾਮਲਾ ਦਰਜ ਹੋ ਗਿਆ। ਹੁਣ ਸਵਾਲ ਮਾਮਲਾ ਦਰਜ ਕਰਨ ਦਾ ਨਹੀਂ ਹੈ, ਸਵਾਲ ਰਿਵਾਲਵਰ ਲੈਣ ਦਾ ਨਹੀਂ ਹੈ, ਸਵਾਲ ਤਾਂ ਇਹ ਹੈ ਕਿ ਘਟਨਾ ਵਾਪਰੀ ਕਿਵੇਂ।
ਹੂੰ ਹੂੰ ਹੂੰ। ਹੂੰ। ਸਹੀ, ਬਿਲਕੁਲ।
ਵਿਜੇ ਆਪਣਾ ਪ੍ਰਵੀਨ ਜੀ, ਮੈਂ ਨਾ 2010 ਦੇ ਵਿੱਚ ਬਲੌਗ ਲਿਖਦਾ ਹੁੰਦਾ ਸੀ।
ਠੀਕ ਹੈ ਜੀ।
2010 ਦੇ ਵਿੱਚ ਇੱਕ ਮੇਰੇ ਮੂਹਰੇ ਘਟਨਾ ਆਈ ਕਿ ਇੱਕ ਬੱਚੀ ਸਕੂਲ ਦੀ 9ਵੀਂ ਜਮਾਤ ਦੀ ਕੁੜੀ ਅੰਗਰੇਜ਼ੀ ਸ਼ਰਾਬ ਦੀ ਬੋਤਲ ਆਪਣੇ ਝੋਲੇ 'ਚ ਪਾ ਕੇ ਸਕੂਲ ਲੈ ਗਈ,
ਓ। ਜੀ।
ਤੇ ਜਦੋਂ ਬੋਤਲ ਫੜੀ ਗਈ ਤਾਂ ਉਸ ਸਮੇਂ ਅੱਧੀ ਬੋਤਲ ਸੀ ਉਹ, ਤੇ ਬੱਚੀ ਦਾਰੂ ਦੇ ਨਸ਼ੇ 'ਚ ਸੀ।
ਹੂੰ। ਹੂੰ ਹੂੰ।
ਤੇ ਪਤਾ ਕੀਤਾ ਗਿਆ, ਕਹਿੰਦੇ ਜੀ ਸਕੂਲ ਦੇ ਕਿਸੇ ਖਾਲੀ ਕਮਰੇ ਜਾ ਕੇ ਇਹ 'ਚੋਂ ਬੱਚਿਆਂ ਨੇ ਪੀਤੀ ਆ।
ਓ।
ਤੇ ਜਦੋਂ ਪਤਾ ਲੱਗਾ ਜੀ ਇੱਕ ਫਲਾਣੀ ਜਮਾਤ ਦਾ ਮੁੰਡਾ ਵੀ ਸੀ, ਜਦੋਂ ਮੁੰਡੇ ਨੂੰ ਚੈੱਕ ਕੀਤਾ ਤਾਂ ਮੁੰਡਾ ਸੋਫੀ ਨਿਕਲਿਆ।
ਹੂੰ ਹੂੰ।
ਕੁੜੀ ਦੀ ਪੀਤੀ ਹੋਈ ਨਿਕਲੀ। ਚਲੋ ਜੀ, ਤਾਂ ਵੀ ਪੰਚਾਇਤ ਬੁਲਾ, ਪਿੰਡ ਬੁਲਾ, ਕਾਰਵਾਈ ਕਰਕੇ ਉਹਨਾਂ ਦੋਨਾਂ ਬੱਚਿਆਂ ਨੂੰ ਸਕੂਲੋਂ ਕੱਢਤਾ।
ਜੀ।
ਮੈਂ ਤਦ ਬਲੌਗ ਲਿਖਿਆ ਸੀਗਾ ਕਿ ਕਿਤਾਬਾਂ ਵਾਲੇ ਝੋਲੇ 'ਚ ਅਸੀਂ ਹੀ ਪਾਈ ਹੈ ਦਾਰੂ ਦੀ ਬੋਤਲ।
ਸਹੀ ਸਹੀ, ਬਿਲਕੁਲ।
ਉਹਦੇ ਲਈ ਬੱਚਾ ਜ਼ਿੰਮੇਵਾਰ ਨਹੀਂ ਤੇ ਉਹਨਾਂ ਬੱਚਿਆਂ ਨੂੰ ਸਕੂਲ 'ਚੋਂ ਕੱਢ ਕੇ ਤੁਹਾਡਾ ਮਸਲਾ ਨਹੀਂ ਨਿਬੜ ਗਿਆ।
ਹੂੰ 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 ਹੂੰ।
ਸਵਾਲ ਇਹ ਹੈ ਕਿ ਅਸੀਂ ਕਦੇ ਸੋਚਿਆ ਕਿ ਅਸੀਂ ਬੱਚਿਆਂ ਦੇ ਮੂਹਰੇ ਕੀ ਪਰੋਸ ਰਹੇ ਹਾਂ?
ਹੂੰ।
ਜਦੋਂ ਵਿਆਹਾਂ, ਸ਼ਾਦੀਆਂ, ਖੁਸ਼ੀ ਗਮੀ ਦੇ ਸਮਾਗਮਾਂ 'ਚ ਖੁੱਲ੍ਹੇਆਮ ਅਸੀਂ ਸ਼ਰਾਬਾਂ ਵਰਤਾਉਂਦੇ ਹਾਂ, ਬੱਚਿਆਂ ਸਾਹਮਣੇ ਪੀਂਦੇ ਹਾਂ, ਪਿਲਾਉਂਦੇ ਹਾਂ ਤੇ ਨਿਆਣਿਆਂ ਨੂੰ ਕਹਿੰਦੇ ਹਾਂ ਨਾ ਇਹ ਗੰਦੀ ਚੀਜ਼ ਹੁੰਦੀ ਆ, ਤੂੰ ਨਾ ਪੀ, ਤੂੰ ਨਾ ਕਦੇ ਲਈ, ਤੇ ਬੱਚੇ ਦੀ ਉਹਦੇ ਪ੍ਰਤੀ ਖਿੱਚ ਹੋਰ ਵੱਧਦੀ ਹੈ ਕਿ ਜਿਹੜਾ ਮੇਰਾ ਪਿਓ ਲੈ ਰਿਹਾ ਪਤਾ ਨਹੀਂ ਇਹ 'ਚ ਕੀ ਹੋਊਗਾ।
ਹੂੰ ਹੂੰ ਹੂੰ। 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 ਜੀ। ਹੂੰ।
ਤੇ ਘਰਾਂ 'ਚ ਅਸੀਂ ਬੱਚਿਆਂ ਤੋਂ ਕਈ ਵਾਰ ਸਹਿਜ ਸੁਭਾਅ ਬੋਤਲ ਫੜਾਈ, ਬੋਤਲ ਰੱਖੀ, ਪਾਣੀ ਦਾ ਜੱਗ ਲਿਆਈ, ਆਹ ਲਿਆਈ, ਉਹ ਕਰਾਉਂਦੇ ਹਾਂ।
ਹੂੰ। ਕਰਦੇ ਆ, ਬਿਲਕੁਲ ਜੀ।
ਹੁਣ ਇਹਦਾ ਮਤਲਬ ਇਹਦੇ ਲਈ ਸਮਾਜ, ਸਿਸਟਮ, ਤੁਸੀਂ, ਅਸੀਂ ਜ਼ਿੰਮੇਵਾਰ ਆ ਜੇ ਉਹ ਬੱਚੀ ਝੋਲੇ 'ਚ ਬੋਤਲ ਪਾ ਲਈ ਤੇ ਉਹ 'ਚੋਂ ਚੋਰੀ ਪੀ ਰਹੀ ਜਾਂ ਕੁਛ ਕਰ ਰਹੀ।
ਹੂੰ ਹੂੰ ਹੂੰ।
ਹੁਣ ਉਹ 2010 ਦੀ ਘਟਨਾ, ਅੱਜ ਆਪਾਂ 15 ਸਾਲ ਬਾਅਦ ਗੱਲ ਕਰ ਰਹੇ ਹਾਂ।
ਹੂੰ।
ਅੱਜ ਨਸ਼ਾ ਬੱਚਿਆਂ ਦੀਆਂ ਨਸਾਂ 'ਚ ਉਤਰ ਗਿਆ।
ਸਹੀ ਸਹੀ। ਹੂੰ।
ਇਹਦਾ ਮਤਲਬ ਇਹ ਘਟਨਾਵਾਂ ਤੁਹਾਨੂੰ ਸੰਕੇਤ ਦਿੰਦੀਆਂ ਹੁੰਦੀਆਂ, ਛੋਟੇ-ਛੋਟੇ ਭੁਚਾਲ ਸੰਕੇਤ ਦਿੰਦੇ ਹੁੰਦੇ ਆ ਕਿ ਬੰਦਿਆ ਸੁਧਰ ਜਾ, ਨਹੀਂ ਫਿਰ ਤਬਾਹੀ ਆਊਗੀ।
ਹੂੰ।
ਸੋ ਉਸ ਸਮੇਂ ਅਜਿਹੀਆਂ ਜੇ ਘਟਨਾਵਾਂ ਸਾਹਮਣੇ ਆਉਂਦੀਆਂ ਸੀ, ਸਾਨੂੰ ਉਹਦੇ ਤੇ ਕੰਮ ਕਰਨ ਦੀ ਲੋੜ ਸੀ।
ਹੂੰ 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 ਹੂੰ।
ਅਸੀਂ ਉਹਦੇ ਤੇ ਕੰਮ ਨਹੀਂ ਕੀਤਾ ਤੇ ਅੱਜ ਅਸੀਂ ਪੰਜਾਬ ਦੀ ਜਵਾਨੀ ਤੋਂ ਹੱਥ ਧੋ ਰਹੇ ਹਾਂ।
ਹੂੰ। ਹੂੰ, ਸਹੀ।
ਅੱਜ ਬੁੱਢੇ ਮੋਢੇ ਕਮਜ਼ੋਰ ਝੁਕੀਆਂ ਹੱਡੀਆਂ, ਹੈ ਨਾ, ਉਹ ਉਹਨਾਂ ਨੂੰ ਮੋਢੇ ਦੇ ਕੇ ਸ਼ਮਸ਼ਾਨ ਘਾਟ ਤੱਕ ਲੈ ਕੇ ਜਾ ਰਹੀਆਂ ਨੇ ਜਵਾਨਾਂ।
ਹੂੰ ਹੂੰ ਹੂੰ। ਸਹੀ ਸਹੀ।
ਸੋ ਇਹ ਸਥਿਤੀ ਹੈ।
ਹੂੰ।
ਹੁਣ ਮੈਂ ਇਹਦੇ ਵਿੱਚੋਂ ਜਿਹੜਾ ਫਿਕਰ ਦੇਖਦਾ, ਜਿਹੜਾ ਖਤਰਾ ਦੇਖਦਾ ਕਿ ਕੀ ਅੱਜ 2025 ਵਾਲੀ ਘਟਨਾ ਜਿਹੜੀ ਅਸੀਂ ਵਾਚ ਰਹੇ ਹਾਂ, ਕੀ ਅੱਜ ਵੀ ਇਹੀ ਸਵਾਲ ਉੱਥੇ ਹੀ ਖੜਾ ਕਿ ਇਸ ਕਿਤਾਬਾਂ ਵਾਲੇ ਝੋਲੇ 'ਚ ਅਸੀਂ ਉਹ ਪਾਇਆ ਰਿਵਾਲਵਰ?
ਹੂੰ ਹੂੰ। ਹੂੰ। ਸਹੀ।
ਕੀ ਅਗਲੇ 15 ਸਾਲ 10 ਸਾਲਾਂ ਬਾਅਦ ਅਸੀਂ ਫਿਰ ਇਸ ਮਸਲੇ ਨਾਲ ਹੋਵਾਂਗੇ ਕਿ ਆਮ ਬੱਚਿਆਂ ਦੇ ਹੱਥਾਂ 'ਚ ਹਥਿਆਰ ਹੋਣਗੇ?
ਹੂੰ।
ਕਿ ਉੱਧਰ ਨੂੰ ਤੋਰ ਰਹੇ ਹਾਂ ਅਸੀਂ?
ਹੂੰ, ਸਹੀ ਹੈ।
ਪ੍ਰਵੀਨ ਜੀ, ਕਿਹੜਾ ਗੀਤ, ਕਿਹੜਾ ਗਾਣਾ, ਕਿਹੜਾ ਫਿਲਮਾਂਕਣ, ਕਿਹੜਾ ਨਾਟਕ, ਕਿਹੜੀ ਫਿਲਮ, ਕਿਹੜਾ ਸਮਾਗਮ ਜਿਹੜਾ ਸਾਡਾ ਹਥਿਆਰਾਂ ਤੋਂ ਬਿਨਾਂ ਪੂਰਾ ਹੁੰਦਾ ਹੋਵੇ?
ਹੂੰ। ਹੂੰ। ਹੂੰ।
ਧਾਰਮਿਕ ਸਮਾਗਮ, ਸਮਾਜਿਕ ਸਮਾਗਮ, ਖੁਸ਼ੀਆਂ ਦੇ ਸਮਾਗਮ, ਹੈ ਨਾ, ਦੀਵਾਲੀ ਤੱਕ ਦੇ ਤਿਉਹਾਰਾਂ ਤੇ ਅਸੀਂ ਕੋਠਿਆਂ ਚੜ੍ਹ ਕੇ ਫਾਇਰ ਕੱਢਦੇ ਹਾਂ ਤੇ ਘਰਾਂ ਦੇ ਵਿੱਚ ਖੁੱਲ੍ਹੇਆਮ ਉਹ ਗੀਤ ਗਾਣੇ ਵੱਜਦੇ ਨੇ ਜਿਹੜੇ ਪ੍ਰਫੁੱਲਤ ਕਰਦੇ ਨੇ ਹਥਿਆਰਬਾਜ਼ੀ ਨੂੰ, ਜਾਇਜ਼ ਠਹਿਰਾਉਂਦੇ ਨੇ ਬਦਲਾ ਲੈਣ ਨੂੰ, ਹੈ ਨਾ।
ਹੂੰ, ਸਹੀ ਹੈ ਜੀ, ਬਿਲਕੁਲ। ਹੂੰ।
ਤੇ ਉਹਦੇ ਵਿਚਾਲੇ ਹੀ ਘਰਾਂ 'ਚ ਪਏ ਆ ਲਾਇਸੈਂਸੀ ਹਥਿਆਰ। ਫਿਰ ਉਸੇ ਤਰ੍ਹਾਂ ਅਸੀਂ ਜਿਵੇਂ ਕਹਿੰਦੇ ਹਾਂ ਕਿ ਦਾਰੂ ਦੀ ਬੋਤਲ ਫੜਾਈ ਤੇ ਰੱਖੀ, ਉਸੇ ਤਰ੍ਹਾਂ ਅਸੀਂ ਕਹਿੰਦੇ ਹਾਂ ਆਹ ਦਰਾਜ 'ਚ ਰੱਖਿਆ ਹੀ ਤੇ ਫੜਾ ਦੀ, ਤੇ ਬੱਚਾ ਉਹਦੇ ਪ੍ਰਤੀ ਖਿੱਚਿਆ ਜਾਂਦਾ।
ਬਿਲਕੁਲ। ਖਿੱਚਿਆ, ਬਿਲਕੁਲ।
ਕਿ ਉਸ ਖਿੱਚ 'ਚੋਂ ਆਇਆ, ਕਿ ਉਸ ਘਰੇ ਕਿਸੇ ਲੜਾਈ ਝਗੜੇ 'ਚੋਂ ਲਿਆ, ਮੈਂ ਇਹਨੂੰ ਸਿੱਧਾ ਕਰਦੇ ਇੱਕ ਗੋਲੀ ਤਾਰੂੰਗਾ ਉਹਦੀ ਛਾਤੀ 'ਚ, ਪਤਾ ਲੱਗ ਜੂਗਾ ਕਿਵੇਂ ਸਾਡੀ ਵੱਟ ਵਾਹੁੰਦਾ, ਕਿਵੇਂ ਕੀ ਕਰਦਾ।
ਹੂੰ। ਹੂੰ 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 ਹੂੰ।
ਕੀ ਇਹ ਡਾਇਲੋਗ 'ਚੋਂ ਉਹਨੇ ਸਿੱਖਿਆ ਕਿ ਇਹਦੇ ਨਾਲ ਮਸਲਾ ਹੱਲ ਹੁੰਦਾ?
ਹੂੰ। ਹੂੰ।
ਕਿੱਥੋਂ ਇਹ ਝੋਲੇ 'ਚ ਆਇਆ? ਸੋ ਇਹ ਸੋਚਣ ਤੇ ਮੰਥਨ ਕਰਨ ਦੀ ਲੋੜ ਹੈ। ਇਹ ਮੈਨੂੰ ਫਿਕਰਮੰਦੀ ਵਾਲੀ ਖਬਰ ਲੱਗੀ, ਇਸ ਲਈ ਸਾਂਝੀ ਕਰਨੀ ਬਹੁਤ ਜ਼ਰੂਰੀ।
ਬਿਲਕੁਲ ਜੀ, ਸਿਆਣੇ ਇਸੇ ਕਰਕੇ ਕਹਿੰਦੇ ਆ ਸ਼ਰਮਾ ਜੀ, ਉਹ ਕਹਿੰਦੇ ਬੱਚਾ ਕੋਰੀ ਸਲੇਟ ਆ, ਉਹਦੇ ਤੇ ਜੋ ਲਿਖ ਦਿਓਗੇ ਉਹੀ ਲਿਖਿਆ ਜਾਣਾ।
ਬਸ।
ਤੇ ਅਸੀਂ ਹਰ ਚੀਜ਼ ਦੇ ਵਿੱਚ ਠੀਕ ਹੈ, ਸਰਕਾਰਾਂ, ਪਾਲਿਸੀਜ਼, ਪ੍ਰਸ਼ਾਸਨ ਇਹ ਜ਼ਿੰਮੇਵਾਰ ਹੁੰਦਾ ਕਈ ਘਟਨਾਵਾਂ ਦੇ ਵਿੱਚ, ਪਰ ਕਈ ਚੀਜ਼ਾਂ ਦੀ ਸ਼ੁਰੂਆਤ ਤੁਹਾਡੇ ਘਰ ਤੋਂ ਹੋ ਜਾਂਦੀ ਹੈ। ਜਿਹੜੀ ਤੁਸੀਂ ਗੱਲ ਕਹਿ ਰਹੇ ਸੀ ਨਾ, ਚੱਕ ਕੇ ਲਿਆਈ ਬੋਤਲ, ਇਹ ਵਰਤਾਰੇ ਜਦੋਂ ਆਮ ਬਣਦੇ ਨੇ, ਜਾਂ ਆਪ ਤਾਂ ਉੱਥੇ ਰੱਖਿਆ ਜਾਂ ਪਿਸਤੌਲ ਰੱਖਿਆ ਜਾਂ ਦਿਖਾਈ ਜਾਣਾ, ਉਹਨੂੰ ਸੈਲੀਬ੍ਰੇਟ ਕਰੀ ਜਾਣਾ, ਸੋ ਉਹ ਫਿਰ ਸ਼ੁਕਰ ਹੈ ਕਿ ਅਣਸੁਖਾਵੀਂ ਘਟਨਾ ਕੋਈ ਨਹੀਂ ਵਾਪਰੀ, ਪਰ ਜੇਕਰ ਵਾਪਰ ਜਾਂਦੀ ਤਾਂ ਕੌਣ ਜ਼ਿੰਮੇਵਾਰ?
ਪ੍ਰਵੀਨ ਜੀ, ਜਿਹੜੇ ਲੋਕ ਆ ਜਰਦੇ ਬੀੜੀਆਂ ਬੂੜੀਆਂ ਜੇ ਉਹ ਸਵਾਹ ਕੇ ਖਾਂਦੇ ਪੀਂਦੇ ਨੇ, ਉਹ ਵੀ ਤਾਂ ਆਪਣੇ ਜਵਾਕਾਂ ਨੂੰ ਆਈਂ ਦੁਕਾਨ ਤੇ ਭੇਜ ਦਿੰਦੇ ਨੇ, ਫੜ ਲਿਆ ਡੱਬੀ, ਫੜ ਲਿਆ ਪੁੜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹੂੰ
ਫਿਰ ਉਹਦੇ ਪਤਾ ਲੱਗਦਾ ਜਦੋਂ ਬੱਚਾ ਟੋਟੇ ਚੱਕ ਕੇ ਪੀ ਰਿਹਾ ਹੁੰਦਾ ਜਾਂ ਬੱਚੇ ਉਹਦੇ ਵਿੱਚ ਉਹ ਜਿਹੇ ਆਪਣੇ ਪੈਸਿਆਂ ਚੋਂ ਆਹ ਚੀਜ਼ਾਂ ਲੈਣ ਲੱਗਦੇ ਨੇ, ਫਿਰ ਮਾਪੇ ਕੁੱਟਣ ਲੱਗ ਜਾਂਦੇ ਨੇ ਉਹਨਾਂ ਨੂੰ।
ਹੂੰ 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 ਹੂੰ। ਸਹੀ, ਬਿਲਕੁਲ।
ਸੋ ਇਹ ਸਮਝਣ ਦੀ ਲੋੜ ਹੈ ਕਿ ਅਸੀਂ ਆਪਣੀ ਜਵਾਨੀ ਨੂੰ ਤੋਰਨਾ ਕਿਵੇਂ ਹੈ ਤੇ ਕਿੱਦਾਂ ਤੋਰਨਾ, ਕਿੱਧਰ ਨੂੰ ਤੋਰਨਾ।
ਜੀ ਜੀ।